ਸਾਡੀ ਪਿਛਲੀ ਵੀਡੀਓ ਵਿੱਚ ਤੁਹਾਨੂੰ ਇਸ ਬਾਰੇ ਇੱਕ ਸੰਖੇਪ ਜਾਣਕਾਰੀ ਮਿਲੀ ਕਿ ਈ-ਕਾਮਰਸ ਕੀ ਹੈ, O N D C network ਕੀ ਹੈ, ਓਪਨ ਨੈੱਟਵਰਕ ਮਾਡਲ ਕਿਵੇਂ ਕੰਮ ਕਰਦਾ ਹੈ, O N D C network ਮੌਜੂਦਾ ਈ-ਕਾਮਰਸ ਪਲੇਟਫਾਰਮਾਂ ਤੋਂ ਕਿਵੇਂ ਵੱਖਰਾ ਹੈ, O N D C network ਤੋਂ ਵੱਖ-ਵੱਖ ਇਕਾਈਆਂ ਲਈ ਸੰਚਾਰ ਪ੍ਰੋਟੋਕਾਲ ਅਤੇ ਅੰਤ ਵਿੱਚ ਇਸ ਨੈੱਟਵਰਕ 'ਤੇ ਕਾਰੋਬਾਰ ਕਰਨ ਵਿੱਚ ਸ਼ਾਮਲ ਵੱਖ-ਵੱਖ ਪੜਾਅ। O N D C network 'ਤੇ ਇੱਕ Seller Network Participant ਬਣਨ ਦੀ ਤੁਹਾਡੀ ਯਾਤਰਾ ਦਾ ਸ਼ੁਰੂਆਤੀ ਕਦਮ ਹੈ ਵਿਕਰੇਤਾ ਆਨਬੋਰਡਿੰਗ ਯੋਜਨਾਬੰਦੀ, ਅਤੇ ਇਹ ਇਸ ਵੀਡੀਓ ਦਾ ਵਿਸ਼ਾ ਹੈ। ਵਿਕਰੇਤਾ ਆਨਬੋਰਡਿੰਗ ਯਾਤਰਾ ਹੇਠ ਲਿਖੇ ਅਨੁਸਾਰ ਹੈ। ਨੰਬਰ ਇੱਕ, ਤੁਸੀਂ ਫੈਸਲਾ ਕਰਦੇ ਹੋ ਕਿ ਕਿਸ ਸ਼੍ਰੇਣੀ ਦੇ ਵਿਕਰੇਤਾਵਾਂ ਨੂੰ ਆਨਬੋਰਡ ਕਰਨਾ ਹੈ। ਦੂਜਾ, ਤੁਸੀਂ ਵਿਕਰੇਤਾਵਾਂ ਨੂੰ ਆਨਬੋਰਡ ਕਰਨ ਲਈ ਲੋੜੀਂਦੀ ਟੀਮ ਅਤੇ ਸਰੋਤਾਂ ਦੀ ਯੋਜਨਾ ਬਣਾਉਂਦੇ ਹੋ। ਤੀਜਾ, ਤੁਸੀਂ ਵਿਕਰੇਤਾਵਾਂ ਨੂੰ O N D C network ਰਾਹੀਂ ਵੇਚਣ ਲਈ ਮਨਾਉਂਦੇ ਹੋ। ਚੌਥਾ, ਵਪਾਰਕ ਸ਼ਰਤਾਂ ਤੇ ਸਹਿਮਤ ਹੋਣਾ। ਪੰਜਵਾਂ, ਵਿਕਰੇਤਾ ਰਜਿਸਟ੍ਰੇਸ਼ਨ ਨੂੰ ਪ੍ਰੋਸੈਸ ਕਰਨਾ ਅਤੇ ਛੇਵਾਂ, ਕੈਟਲੌਗਿੰਗ। ਜਿਵੇਂ ਕਿ ਅਸੀਂ ਜ਼ਿਕਰ ਕੀਤਾ ਹੈ, ਇਹ Seller Network Participant ਨਾਲ ਸ਼ੁਰੂ ਹੁੰਦਾ ਹੈ, ਜੋ ਇਹ ਫੈਸਲਾ ਕਰਦਾ ਹੈ ਕਿ ਉਹ ਕਿਸ ਕਿਸਮ ਦੇ ਵਿਕਰੇਤਾਵਾਂ ਨੂੰ ਆਨਬੋਰਡ ਕਰਨਾ ਚਾਹੁੰਦਾ ਹੈ ਅਤੇ ਉਹ ਕਿਹੜੀਆਂ ਸ਼੍ਰੇਣੀਆਂ ਵਿੱਚ ਕੰਮ ਕਰਨਾ ਚਾਹੁੰਦਾ ਹੈ। Seller Network Participant ਜਿਸ ਸ਼੍ਰੇਣੀ ਜਾਂ ਡੋਮੇਨਾਂ ਵਿੱਚ ਕੰਮ ਕਰਨ ਦਾ ਫੈਸਲਾ ਕਰਦਾ ਹੈ, ਉਹ ਕਈ ਕਾਰਕਾਂ ਤੇ ਨਿਰਭਰ ਕਰੇਗਾ, ਜਿਵੇਂ ਕਿ ਕਿਸੇ ਡੋਮੇਨ ਜਾਂ ਸ਼੍ਰੇਣੀ ਦਾ ਪਿਛਲਾ ਤਜਰਬਾ। ਇਹ ਆਫਲਾਈਨ ਜਾਂ ਆਨਲਾਈਨ ਹੋ ਸਕਦਾ ਹੈ। ਕਿਸੇ ਸ਼੍ਰੇਣੀ ਦੀ ਚੋਣ ਕਰਦੇ ਸਮੇਂ Seller Network Participant ਲਈ ਅਜਿਹੀ ਸ਼੍ਰੇਣੀ ਨੂੰ ਤਰਜੀਹ ਦੇਣਾ ਲਾਭਦਾਇਕ ਹੁੰਦਾ ਹੈ ਜਿੱਥੇ ਵਿਕਰੇਤਾ ਜਾਂ Seller Network Participant ਦੀ ਟੀਮ ਨੂੰ ਸੰਚਾਲਨ ਵਿੱਚ ਪਹਿਲਾਂ ਦਾ ਤਜਰਬਾ ਹੁੰਦਾ ਹੈ। ਇਹ ਤੁਹਾਨੂੰ Seller Network Participant ਨੂੰ ਮੌਜੂਦਾ ਵਿਕਰੇਤਾ ਆਧਾਰ ਰੱਖਣ, ਸ਼੍ਰੇਣੀ ਦੇ ਸੰਚਾਲਨ ਸੰਬੰਧਿਤ ਨਿਯਮਾਂ ਦੀ ਸਮਝ ਅਤੇ ਵਿਕਰੇਤਾਵਾਂ ਲਈ ਜਾਣਕਾਰੀ ਦੇ ਨਾਲ ਇੱਕ ਢੁਕਵਾਂ ਕੈਟਲੌਗ ਬਣਾਉਣ, ਜੋ ਖਰੀਦਦਾਰ ਆਮ ਤੌਰ ਤੇ ਇਸ ਸ਼੍ਰੇਣੀ ਵਿੱਚ ਲੱਭਦੇ ਹਨ, ਦੇ ਮਾਮਲੇ ਵਿੱਚ ਅੱਗੇ ਰੱਖੇਗਾ। ਸ਼੍ਰੇਣੀ ਵਿਸ਼ੇਸ਼ ਮਾਰਜਿਨ ਬਨਾਮ ਸੰਚਾਲਨ ਦੀ ਲਾਗਤ ਦੀ ਸਮਝ। ਮਾਰਜਿਨ ਅਤੇ ਔਸਤ ਆਰਡਰ ਮੁੱਲ ਵੱਖ-ਵੱਖ ਸ਼੍ਰੇਣੀਆਂ ਵਿੱਚ ਵੱਖੋ-ਵੱਖਰੇ ਹੁੰਦੇ ਹਨ। ਕਿਸੇ ਵਿਸ਼ੇਸ਼ ਸ਼ਹਿਰ, ਖੇਤਰ ਅਤੇ ਸ਼੍ਰੇਣੀ ਵਿੱਚ Seller Network Participant ਲਈ ਸੰਚਾਲਨ ਦੀ ਲਾਗਤ ਕੀ ਹੈ, ਇਸ ਤੇ ਨਿਰਭਰ ਕਰਦੇ ਹੋਏ ਤੁਹਾਨੂੰ Seller Network Participant ਨੂੰ ਉਹਨਾਂ ਸ਼੍ਰੇਣੀਆਂ ਨੂੰ ਸ਼ਾਰਟਲਿਸਟ ਕਰਨ ਲਈ ਜੋ ਸੰਚਾਲਨ ਦੀ ਲਾਗਤ ਨੂੰ ਕਵਰ ਕਰਨਗੀਆਂ, ਵੱਖ-ਵੱਖ ਸ਼੍ਰੇਣੀਆਂ ਵਿੱਚ ਮਾਰਜਿਨ ਅਤੇ ਔਸਤ ਆਰਡਰ ਮੁੱਲ ਤੋਂ ਪਿੱਛੇ ਦੀ ਵੱਲ ਕੰਮ ਕਰਨਾ ਚਾਹੀਦਾ ਹੈ। ਕਿਸੇ ਵਿਸ਼ੇਸ਼ ਸ਼੍ਰੇਣੀ ਦੀ ਖੇਤਰੀ ਸਪਲਾਈ ਇਕਾਗਰਤਾ। ਇਸ ਤੋਂ ਸਾਡਾ ਕੀ ਮਤਲਬ ਹੈ? ਖੈਰ, Seller Network Participant ਕਿਸੇ ਵਿਸ਼ੇਸ਼ ਸ਼੍ਰੇਣੀ ਲਈ ਸਪਲਾਈ ਦੀ ਉੱਚ ਇਕਾਗਰਤਾ ਵਾਲੇ ਖੇਤਰ ਵਿੱਚ ਸੰਚਾਲਨ ਕਰ ਰਿਹਾ ਹੋ ਸਕਦਾ ਹੈ, ਪਰ ਮੰਗ ਪੂਰੇ ਭਾਰਤ ਵਿੱਚ ਹੋ ਸਕਦੀ ਹੈ। ਤੁਹਾਡੇ ਵਿੱਚੋਂ ਕੁਝ ਅਜਿਹੀ ਸ਼੍ਰੇਣੀ ਵਿੱਚ ਵਿਕਰੇਤਾਵਾਂ ਨੂੰ ਔਨਬੋਰਡ ਕਰਨ ਲਈ ਇਸ ਸਥਾਨ ਸੰਬੰਧਿਤ ਫਾਇਦੇ ਦਾ ਲਾਭ ਉਠਾਉਣਾ ਚਾਹ ਸਕਦੇ ਹਨ।
ਹਾਈਪਰ ਲੋਕਲ ਦੇ ਮਾਮਲੇ ਵਿੱਚ ਸ਼੍ਰੇਣੀ ਵਿੱਚ ਸਥਾਨਕ ਮੰਗ ਜਾਂ ਖਪਤ। ਜੇ ਤੁਸੀਂ ਹਾਈਪਰ ਲੋਕਲ ਮਾਡਲ ਤੇ ਕੰਮ ਕਰਨ ਦਾ ਫੈਸਲਾ ਕਰਦੇ ਹੋ, ਤਾਂ ਤੁਹਾਨੂੰ ਲਾਜ਼ਮੀ ਤੌਰ ਤੇ ਉਹਨਾਂ ਸ਼੍ਰੇਣੀਆਂ ਦੀ ਚੋਣ ਕਰਨੀ ਚਾਹੀਦੀ ਹੈ ਜਿੱਥੇ ਉਹਨਾਂ ਖੇਤਰਾਂ ਵਿੱਚ ਕਾਫੀ ਮੰਗ ਹੈ ਜਿੱਥੇ ਵਿਕਰੇਤਾ ਸੇਵਾ ਪ੍ਰਦਾਨ ਕਰਨ ਯੋਗ ਹਨ। ਨਾਲ ਹੀ ਤੁਹਾਨੂੰ ਉਹਨਾਂ ਖੇਤਰਾਂ ਵਿੱਚ ਵਿਕਰੇਤਾ ਆਨਬੋਰਡਿੰਗ ਦੀ ਯੋਜਨਾ ਬਣਾਉਣੀ ਚਾਹੀਦੀ ਹੈ ਜਿੱਥੇ ਨੇੜਲੇ ਖੇਤਰਾਂ ਤੋਂ ਕਾਫੀ ਮੰਗ ਹੈ। ਹਾਈਪਰ ਲੋਕਲ ਬਨਾਮ ਆਲ ਇੰਡੀਆ ਪੂਰਤੀ। ਉਹਨਾਂ ਸ਼੍ਰੇਣੀਆਂ ਲਈ ਜਿਨ੍ਹਾਂ ਨੂੰ ਹਾਈਪਰ ਲੋਕਲ ਲੌਜਿਸਟਿਕਸ ਦੀ ਲੋੜ ਹੁੰਦੀ ਹੈ, ਜਿਵੇਂ ਕਿ ਭੋਜਨ ਅਤੇ ਪੀਣ ਵਾਲੇ ਪਦਾਰਥ ਅਤੇ ਕਰਿਆਨੇ ਦਾ ਸਮਾਨ, Seller ਨੈੱਟਵਰਕ ਪਾਰਟੀਸਪੈਂਟ ਉਹਨਾਂ ਖੇਤਰਾਂ ਤੋਂ ਵਿਕਰੇਤਾਵਾਂ ਨੂੰ ਆਨਬੋਰਡ ਕਰਨ ਦੀ ਚੋਣ ਕਰ ਸਕਦਾ ਹੈ ਜਿੱਥੇ O N D C network ਰਾਹੀਂ ਹਾਈਪਰ ਲੋਕਲ ਡਿਲੀਵਰੀਆਂ ਉਪਲਬਧ ਹਨ। ਆਲ ਇੰਡੀਆ ਡਿਲੀਵਰੀ ਸ਼੍ਰੇਣੀ ਲਈ seller np ਕਿਸੇ ਵੀ ਕਸਬੇ ਅਤੇ ਸ਼ਹਿਰ ਵਿੱਚ ਵਿਕਰੇਤਾਵਾਂ ਨੂੰ ਆਨਬੋਰਡ ਕਰ ਸਕਦਾ ਹੈ। ਬੇਸ਼ੱਕ ਇਸ ਓਪਨ ਨੈੱਟਵਰਕ ਦੇ ਮਲਟੀ ਡੋਮੇਨ ਸੁਭਾਅ ਦੇ ਨਾਲ Seller ਨੈੱਟਵਰਕ ਪਾਰਟੀਸਪੈਂਟ ਵੱਖ-ਵੱਖ ਸ਼੍ਰੇਣੀਆਂ ਅਤੇ ਡੋਮੇਨਾਂ ਤੋਂ ਵਿਕਰੇਤਾਵਾਂ ਨੂੰ ਆਨਬੋਰਡ ਕਰਨ ਦੀ ਚੋਣ ਕਰ ਸਕਦੇ ਹਨ। Seller ਨੈੱਟਵਰਕ ਪਾਰਟੀਸਪੈਂਟ ਇਹਨਾਂ ਸ਼੍ਰੇਣੀਆਂ ਅਤੇ ਡੋਮੇਨਾਂ ਵਿੱਚ ਚੋਣ ਕਰ ਸਕਦੇ ਹਨ ਜੋ ਇਸ ਸਮੇਂ ਓਪਨ ਨੈੱਟਵਰਕ ਤੇ ਲਾਈਵ ਹਨ। ਰਿਟੇਲ ਡੋਮੇਨ ਵਿੱਚ ਸਾਡੇ ਕੋਲ ਹੇਠ ਲਿਖੀਆਂ ਸ਼੍ਰੇਣੀਆਂ ਹਨ: ਭੋਜਨ ਅਤੇ ਪੀਣ ਵਾਲੇ ਪਦਾਰਥ, ਕਰਿਆਨੇ ਦਾ ਸਮਾਨ, ਘਰ ਅਤੇ ਸਜਾਵਟ, ਇਲੈਕਟ੍ਰੋਨਿਕਸ ਅਤੇ ਉਪਕਰਨ, ਫੈਸ਼ਨ, ਸੁੰਦਰਤਾ ਅਤੇ ਨਿੱਜੀ ਦੇਖਭਾਲ, ਸਿਹਤ ਅਤੇ ਤੰਦਰੁਸਤੀ, ਖੇਤੀਬਾੜੀ। ਇਸ ਤੋਂ ਇਲਾਵਾ O N D C network ਨੇ ਹੋਰ ਵੱਧ ਰਹੇ ਡੋਮੇਨ, ਮੋਬਿਲਿਟੀ, ਵਿੱਤੀ ਸੇਵਾਵਾਂ ਅਤੇ B to B ਨੂੰ ਵੀ ਸ਼ਾਮਿਲ ਕੀਤਾ ਹੈ। ਵਿੱਤੀ ਸੇਵਾਵਾਂ ਦੇ ਖੇਤਰ ਵਿੱਚ ਲਾਈਵ ਸ਼੍ਰੇਣੀਆਂ ਬੀਮਾ, ਕ੍ਰੈਡਿਟ, ਗਿਫਟ ਕਾਰਡ ਅਤੇ ਨਿਵੇਸ਼ ਹਨ। ਜਿਵੇਂ-ਜਿਵੇਂ O N D C network ਵਿਕਸਿਤ ਹੁੰਦਾ ਹੈ, ਅਸੀਂ Seller ਨੈੱਟਵਰਕ ਪਾਰਟੀਸਪੈਂਟ ਦੁਆਰਾ ਚੁਣਨ ਲਈ ਹੋਰ ਡੋਮੇਨ ਅਤੇ ਸ਼੍ਰੇਣੀਆਂ ਸ਼ਾਮਲ ਕਰਾਂਗੇ। O N D C network ਤੇ ਤੁਹਾਡੀ ਸਫਲਤਾ ਲਈ ਵਿਕਰੇਤਾ ਆਨਬੋਰਡਿੰਗ ਯੋਜਨਾਬੰਦੀ ਪ੍ਰਕਿਰਿਆ ਮਹੱਤਵਪੂਰਨ ਹੈ। ਵਿਕਰੇਤਾ ਜਿਸ ਸ਼੍ਰੇਣੀ ਵਿੱਚ ਕੰਮ ਕਰਨਾ ਚਾਹੁੰਦੇ ਹਨ, ਉਸ ਸ਼੍ਰੇਣੀ ਦੇ ਸੰਬੰਧ ਵਿੱਚ ਇਹ Seller ਨੈੱਟਵਰਕ ਪਾਰਟੀਸਪੈਂਟ ਦੁਆਰਾ ਚੁਣੇ ਵਿਕਰੇਤਾਵਾਂ ਦੀ ਮਾਤਰਾ ਅਤੇ ਗੁਣਵੱਤਾ ਦੋਵੇਂ ਉਹਨਾਂ ਦੁਆਰਾ ਪੈਦਾ ਕੀਤੇ ਕੁੱਲ ਮਾਲੀਆਂ ਦਾ ਫੈਸਲਾ ਕਰਨਗੇ। ਗੁਣਵੱਤਾ ਵਾਲੇ ਵਿਕਰੇਤਾ ਇਹ ਯਕੀਨੀ ਬਣਾਉਂਦੇ ਹਨ ਕਿ ਪ੍ਰਾਪਤ ਕੀਤੇ ਆਰਡਰ ਪੂਰੇ ਹੁੰਦੇ ਹਨ। ਵਧੇਰੇ ਚੰਗੀ ਗੁਣਵੱਤਾ ਵਾਲੇ ਵਿਕਰੇਤਾਵਾਂ ਦਾ ਮਤਲਬ ਹੈ ਵਧੇਰੇ ਲੈਣ-ਦੇਣ, ਜਿਸ ਦਾ ਮਤਲਬ ਹੈ ਵਧੇਰੇ ਮਾਲੀਆਂ। ਹੁਣ ਵਿਕਰੇਤਾ ਆਨਬੋਰਡਿੰਗ ਪ੍ਰਕਿਰਿਆ ਵਿੱਚ ਸ਼ਾਮਲ ਕਦਮਾਂ ਤੇ ਜਾਂਦੇ ਹਾਂ ਅਤੇ ਮਹੱਤਵਪੂਰਨ ਪਹਿਲੇ ਕਦਮ ਤੋਂ ਸ਼ੁਰੂ ਕਰਦੇ ਹਾਂ, ਵਿਕਰੇਤਾ ਆਨਬੋਰਡਿੰਗ ਪ੍ਰਕਿਰਿਆ ਦੀ ਯੋਜਨਾ ਬਣਾਉਣਾ। ਵਿਕਰੇਤਾ ਏਕੀਕਰਨ ਨੂੰ ਸੁਚਾਰੂ ਬਣਾਉਣ, ਸਮਾਂ, ਕੋਸ਼ਿਸ਼ ਅਤੇ ਲਾਗਤ ਤੋਂ ਖਰਚੇ ਨੂੰ ਘੱਟ ਤੋਂ ਘੱਟ ਕਰਨ ਲਈ ਇੱਕ ਚੰਗੀ ਤਰ੍ਹਾਂ ਪਰਿਭਾਸ਼ਿਤ ਯੋਜਨਾਬੰਦੀ ਪ੍ਰਕਿਰਿਆ ਸ਼ੁਰੂ ਕਰਨਾ ਜ਼ਰੂਰੀ ਹੈ। ਇਸ ਲਈ ਇਸ ਦਾ ਅਸਲ ਵਿੱਚ ਕੀ ਮਤਲਬ ਹੈ? ਅਸੀਂ ਇਸ ਨਾਲ ਕਿਵੇਂ ਨਿਪਟਦੇ ਹਾਂ? ਆਓ ਇਸ ਬਾਰੇ ਹੋਰ ਜਾਣੀਏ। ਵਿਕਰੇਤਾਵਾਂ ਨੂੰ ਆਨਬੋਰਡ ਕਰਦੇ ਸਮੇਂ Seller ਨੈੱਟਵਰਕ ਪਾਰਟੀਸਪੈਂਟ ਦੀ ਯਾਤਰਾ ਨੂੰ ਸਮਝਣਾ ਕੁਸ਼ਲਤਾ ਅਤੇ ਪ੍ਰਭਾਵਸ਼ੀਲਤਾ ਲਈ ਮਹੱਤਵਪੂਰਨ ਹੈ। ਇਸ ਪ੍ਰਕਿਰਿਆ ਨੂੰ ਵਧੇਰੇ ਸਹਿਜਤਾ ਨਾਲ ਸਮਝਣ ਲਈ ਅਸੀਂ ਇਸ ਦੀ ਤੁਲਨਾ ਫਨਲ ਦੀ ਕਾਰਜਵਿਧੀ ਨਾਲ ਕਰਦੇ ਹਾਂ। ਵਿਕਰੇਤਾਵਾਂ ਨੂੰ ਆਨਬੋਰਡ ਕਰਦੇ ਸਮੇਂ Seller ਨੈੱਟਵਰਕ ਪਾਰਟੀਸਪੈਂਟ ਦੀ ਯਾਤਰਾ ਨੂੰ ਸਮਝਣਾ ਤੋਂ ਸੌ ਵਿਕਰੇਤਾਵਾਂ ਨਾਲ ਕਿਵੇਂ ਜੁੜ ਸਕਦੇ ਹੋ। ਪਰ ਆਨਬੋਰਡਿੰਗ ਪ੍ਰਕਿਰਿਆ ਦੇ ਅੰਤ ਤੱਕ ਸਿਰਫ ਦਸ ਕਾਰਜਸ਼ੀਲ ਹੋ ਸਕਦੇ ਹਨ ਅਤੇ ਆਰਡਰ ਪ੍ਰਾਪਤ ਕਰਨ ਲਈ ਤਿਆਰ ਹੋ ਸਕਦੇ ਹਨ। ਨਤੀਜੇ ਵਜੋਂ, ਜੇ ਉਦੇਸ਼ ਵੀਹ ਲਾਈਵ ਵਿਕਰੇਤਾ ਰੱਖਣਾ ਹੈ, ਤਾਂ ਤੁਹਾਨੂੰ ਦੋ ਸੌ ਵਿਕਰੇਤਾਵਾਂ ਨਾਲ ਸੰਪਰਕ ਕਰਨ ਦੀ ਜ਼ਰੂਰਤ ਹੋਵੇਗੀ। ਇਸ ਵਿਧੀ ਨੂੰ ਸ਼ੁਰੂ ਤੋਂ ਹੀ ਰਣਨੀਤਿਕ ਯੋਜਨਾਬੰਦੀ ਦੀ ਲੋੜ ਹੁੰਦੀ ਹੈ, ਜਿਸ ਦਾ ਉਦੇਸ਼ ਵੱਧ ਤੋਂ ਵੱਧ ਸੰਭਾਵਿਤ ਵਿਕਰੇਤਾਵਾਂ ਤੱਕ ਪਹੁੰਚ ਕੇ ਸਰਗਰਮ ਵਿਕਰੇਤਾਵਾਂ ਨੂੰ ਵੱਧ ਤੋਂ ਵੱਧ ਕਰਨਾ ਹੈ। ਵਿਕਰੇਤਾਵਾਂ ਦੀ ਵੱਡੀ ਗਿਣਤੀ ਨੂੰ ਦੇਖਦੇ ਹੋਏ, ਜਿਨ੍ਹਾਂ ਨੂੰ ਤੁਹਾਨੂੰ ਫਨਲ ਦੀ ਸ਼ੁਰੂਆਤ ਵਿੱਚ ਸੰਪਰਕ ਕਰਨ ਦੀ ਜ਼ਰੂਰਤ ਹੋ ਸਕਦੀ ਹੈ, ਤੁਹਾਨੂੰ Seller Network Participant ਨੂੰ ਰਣਨੀਤਿਕ ਤੌਰ ਤੇ ਸਰੋਤਾਂ ਦੀ ਵੰਡ ਦੀ ਲੋੜ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਵਿਕਰੇਤਾ ਦੀ ਸ਼ਮੂਲੀਅਤ ਅਤੇ ਆਨਬੋਰਡਿੰਗ, ਭਾਵੇਂ ਕਾਲਾਂ ਰਾਹੀਂ ਜਾਂ ਵਿਅਕਤੀਗਤ ਮੀਟਿੰਗਾਂ ਰਾਹੀਂ ਕੀਤੀ ਜਾਂਦੀ ਹੋਵੇ, ਪ੍ਰਭਾਵਸ਼ਾਲੀ ਅਤੇ ਕੁਸ਼ਲ ਦੋਵੇਂ ਹਨ। ਵਿਕਰੇਤਾ ਆਨਬੋਰਡਿੰਗ ਪ੍ਰਕਿਰਿਆ ਵਿੱਚ ਕਈ ਪੜਾਅ ਸ਼ਾਮਲ ਹੁੰਦੇ ਹਨ, ਜਿਸ ਵਿੱਚ ਵਿਕਰੇਤਾਵਾਂ ਤੱਕ ਪਹੁੰਚਣਾ, ਦਿਲਚਸਪੀ ਰੱਖਣ ਵਾਲਿਆਂ ਨੂੰ ਸ਼ਾਰਟਲਿਸਟ ਕਰਨਾ, ਉਹਨਾਂ ਦੇ ਰਜਿਸਟ੍ਰੇਸ਼ਨ ਨੂੰ ਪ੍ਰੋਸੈਸ ਕਰਨਾ, ਕੈਟਲੌਗ ਅਤੇ ਇਨਵੈਂਟਰੀ ਜਾਣਕਾਰੀ ਸਾਂਝੀ ਕਰਨਾ, ਵਿਕਰੇਤਾਵਾਂ ਨੂੰ ਪਲੇਟਫਾਰਮ ਤੇ ਲਾਈਵ ਹੋਣ ਦੇ ਯੋਗ ਬਣਾਉਣਾ ਅਤੇ ਉਸ ਨੂੰ ਆਰਡਰ ਪ੍ਰਾਪਤ ਕਰਨ ਲਈ ਤਿਆਰ ਕਰਨਾ ਸ਼ਾਮਲ ਹੈ। ਅਗਲੇ ਕਦਮ ਵਿੱਚ ਸੰਭਾਵਿਤ ਵਿਕਰੇਤਾਵਾਂ ਨਾਲ ਸੰਪਰਕ ਕਰਨਾ ਅਤੇ ਉਹਨਾਂ ਨੂੰ O N D C network ਰਾਹੀਂ ਵੇਚਣ ਲਈ ਸਮਝਾਉਣਾ ਸ਼ਾਮਿਲ ਹੈ। ਇਹ ਫਨਲ ਦਾ ਸਭ ਤੋਂ ਚੌੜਾ ਭਾਗ ਬਣਦਾ ਹੈ। ਸ਼ੁਰੂਆਤੀ ਪਹੁੰਚ ਤੋਂ ਬਾਅਦ ਤੁਹਾਨੂੰ ਲਾਜ਼ਮੀ ਤੌਰ ਤੇ ਇਹ ਪਛਾਣਨਾ ਚਾਹੀਦਾ ਹੈ ਕਿ ਕਿਹੜੇ ਵਿਕਰੇਤਾ ਅਸਲ ਵਿੱਚ ਆਨਲਾਈਨ ਵੇਚਣ ਦੀ ਸੰਭਾਵਨਾ ਵਿੱਚ ਦਿਲਚਸਪੀ ਰੱਖਦੇ ਹਨ। ਇਸ ਲਈ ਸੰਭਾਵਿਤ ਵਿਕਰੇਤਾਵਾਂ ਨੂੰ O N D C network ਦੇ ਫਾਇਦਿਆਂ ਨੂੰ ਸਪਸ਼ਟ ਤੌਰ ਤੇ ਸਮਝਾਉਣ ਅਤੇ ਸਪਸ਼ਟ ਉਮੀਦਾਂ ਸਥਾਪਿਤ ਕਰਨ ਦੀ ਲੋੜ ਹੈ। ਦਿਲਚਸਪੀ ਦੀ ਪੁਸ਼ਟੀ ਹੋਣ ਤੋਂ ਬਾਅਦ ਆਨਬੋਰਡਿੰਗ ਪ੍ਰਕਿਰਿਆ ਵਿੱਚ ਜ਼ਰੂਰੀ ਦਸਤਾਵੇਜ਼ ਅਤੇ ਜਾਣਕਾਰੀ ਇਕੱਠੀ ਕਰਨਾ ਸ਼ਾਮਲ ਹੁੰਦਾ ਹੈ। ਇਸ ਵਿੱਚ K Y C, ਵੇਰਵੇ, G S T ਜਾਣਕਾਰੀ, ਇੱਕ ਕੈਂਸਲ ਕੀਤਾ ਚੈੱਕ ਅਤੇ ਸ਼ਮੂਲੀਅਤ ਅਤੇ ਭੁਗਤਾਨ ਦੀਆਂ ਸ਼ਰਤਾਂ ਤੇ ਆਪਸੀ ਸਮਝੌਤੇ ਤੇ ਪਹੁੰਚਣਾ ਸ਼ਾਮਲ ਹੈ। ਕੀ ਅਸੀਂ ਪੂਰਾ ਕਰ ਲਿਆ? ਆਲਮੋਸਟ। ਆਰਡਰ ਪ੍ਰਾਪਤ ਕਰਨਾ ਅਤੇ ਪੂਰਾ ਕਰਨਾ ਸ਼ੁਰੂ ਕਰਨ ਲਈ ਤੁਹਾਡੇ ਵਿਕਰੇਤਾ ਨੂੰ O N D C network ਤੇ ਲਾਈਵ ਕਰਨ ਤੋਂ ਪਹਿਲਾਂ ਇੱਕ ਆਖਰੀ ਕਦਮ ਹੈ। ਵਿਕਰੇਤਾਵਾਂ ਨੂੰ ਕੈਟਲੌਗ ਅਤੇ ਇਨਵੈਂਟਰੀ ਜਾਣਕਾਰੀ ਸਾਂਝੀ ਕਰਨ ਦੀ ਲੋੜ ਹੈ। ਇੱਕ ਵਿਕਰੇਤਾ ਨੂੰ ਲਾਜ਼ਮੀ ਤੌਰ ਤੇ ਉਹਨਾਂ ਉਤਪਾਦਾਂ ਦੇ ਪੂਰੇ ਵੇਰਵੇ ਸਾਂਝੇ ਕਰਨੇ ਚਾਹੀਦੇ ਹਨ। ਵੇਰਵਿਆਂ ਵਿੱਚ ਬ੍ਰਾਂਡ ਨਾਮ, ਵਿਕਰੀ ਕੀਮਤ, ਐਮ ਆਰ ਪੀ, ਉਤਪਾਦ ਦਾ ਨਾਮ ਆਦਿ ਸ਼ਾਮਲ ਹਨ। ਇਹ ਇੱਕ ਡਿਜੀਟਲ ਕੈਟਲੌਗ ਬਣਾਉਣ ਲਈ ਲੋੜੀਂਦਾ ਹੈ, ਜਿਸ ਵਿੱਚ ਉਤਪਾਦ ਬਾਰੇ ਵੇਰਵੇ ਹਨ। ਇਸ ਸੈਸ਼ਨ ਵਿੱਚ ਅਸੀਂ ਵਿਕਰੇਤਾ ਆਨਬੋਰਡਿੰਗ ਯੋਜਨਾਬੰਦੀ ਦੇ ਵਿਆਪਕ ਕਦਮਾਂ ਨੂੰ ਕਵਰ ਕੀਤਾ ਹੈ, ਜੋ ਵਿਕਰੇਤਾ ਆਨਬੋਰਡਿੰਗ ਲਈ ਸਰੋਤਾਂ ਦੀ ਯੋਜਨਾਬੰਦੀ ਨਾਲ ਸ਼ੁਰੂ ਹੁੰਦੇ ਹਨ। ਇਸ ਤੋਂ ਬਾਅਦ ਵਿਕਰੇਤਾਵਾਂ ਤੱਕ ਪਹੁੰਚਣਾ, ਉਹਨਾਂ ਨੂੰ O N D C network ਰਾਹੀਂ ਵੇਚਣ ਲਈ ਪ੍ਰੇਰਿਤ ਕਰਨਾ, ਵਿਆਪਕ ਸ਼ਰਤਾਂ ਤੇ ਸਹਿਮਤ ਹੋਣਾ, ਵਿਕਰੇਤਾ ਦੇ ਰਜਿਸਟ੍ਰੇਸ਼ਨ ਨੂੰ ਪ੍ਰੋਸੈਸ ਕਰਨਾ ਅਤੇ ਅੰਤ ਵਿੱਚ ਸਾਰੀ ਉਤਪਾਦ ਜਾਣਕਾਰੀ ਨੂੰ ਸੂਚੀਬੱਧ ਕਰਨਾ ਆਉਂਦਾ ਹੈ। ਅਗਲੀ ਵੀਡੀਓ ਵਿੱਚ ਤੁਸੀਂ ਵਿਕਰੇਤਾ ਆਨਬੋਰਡਿੰਗ ਯੋਜਨਾਬੰਦੀ ਪ੍ਰਕਿਰਿਆ ਦੇ ਅਗਲੇ ਕਦਮ ਬਾਰੇ ਸਿੱਖੋਗੇ, ਜੋ ਹੈ ਕਿ ਆਪਣੇ ਸ਼ਾਰਟਲਿਸਟ ਕੀਤੇ ਵਿਕਰੇਤਾਵਾਂ ਨੂੰ O N D C network ਵਿੱਚ ਸ਼ਾਮਲ ਹੋਣ ਲਈ ਕਿਵੇਂ ਸਮਝਾਉਣਾ ਹੈ। ਤੁਸੀਂ ਅਗਲੀ ਵੀਡੀਓ ਵਿੱਚ ਇਸ ਬਾਰੇ ਸਿੱਖ ਸਕਦੇ ਹੋ।